ਤਾਂ ਕੇਂਦਰ ਸਰਕਾਰ ਦੇ ਵੱਲੋਂ ਬਾਰਡਰ ਉੱਤੇ ਯੁੱਧ ਦੇ ਮਾਹੌਲ ਬਣਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਕਿਹਾ ਕਿ ਜੇਕਰ ਜੰਗ ਲੱਗੀ ਤਾਂ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਹੋਵੇਗਾ। ਪੰਜਾਬ ਉੱਤੇ ਆਰਥਿਕ ਸੰਕਟ ਆ ਸਕਦਾ ਹੈ। ਤਾਂ ਉੱਥੇ ਉਹਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਮੌਕੇ ਸ਼ਾਂਤ ਰਹਿਣ ਦੀ ਜ਼ਰੂਰਤ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਮਦਨ ਲਾਲ ਬੱਗਾ ਨੇ ਵੀ ਕਿਹਾ ਕਿ ਪਹਿਲਗਾਮ ਦੇ ਵਿੱਚ ਹੋਏ ਹਾਦਸੇ ਤੋਂ ਬਾਅਦ ਪਾਕਿਸਤਾਨ ਨੂੰ ਜ਼ਰੂਰਤ ਹੈ ਤੇ ਮੂੰਹ ਤੋੜਵਾਂ ਜਵਾਬ ਦੇਣ ਪਹਿਲਾਂ ਹੀ ਦਿੱਤਾ ਸੀ ਤੇ ਹੁਣ ਚਪੇੜਾਂ ਨਹੀਂ, ਉਲਟਾ ਥੱਪੇ ਪੈਣੇ ਚਾਹੀਦੇ ਨੇ।
ਉਹ ਇੱਕ ਫੌਜ ਦਾ ਹਿੱਸਾ ਹੋ ਸਕਦਾ, ਉਹਦੇ ਵਿੱਚ ਤੁਹਾਨੂੰ ਮੈਨੂੰ ਇਸ ਗੱਲ ਦੇ ਬਾਰੇ ਪੂਰਾ ਗਿਆਨ ਨਹੀਂ ਹੈਗਾ। ਜਿਹੜੀ ਗੱਲ ਦਾ ਗਿਆਨ ਨਾ ਹੋਵੇ, ਸਿਆਣੇ ਕਹਿੰਦੇ ਉਹਦੇ ਬਾਰੇ ਪੂਰਾ ਦੱਸਣਾ ਨਹੀਂ ਚਾਹੀਦਾ, ਨਾ ਜਵਾਬ ਦੇਣਾ ਚਾਹੀਦਾ। ਪਰ ਦੇਸ਼ ਹਿੱਤ ਲਈ ਜੋ ਵੀ ਹੋਊਗਾ ਉਹ ਅਸੀਂ 24 ਘੰਟੇ, ਸਾਡੇ ਪਹਿਲਾਂ ਬਜ਼ੁਰਗ ਵੀ ਖੜੇ ਰਹੇ ਆ, ਸਾਡੇ ਪੰਜਾਬੀ ਖੜੇ ਰਹੇ ਆ ਔਰ ਦੇਸ਼ ਵਾਸੀ ਖੜੇ ਰਹੇ ਆ। ਜਿੱਥੇ ਦੇਸ਼ ਦੀ ਗੱਲ ਆ ਗਈ, ਉੱਥੇ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਲੰਟੀਅਰ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਡੇ ਸੁਪਰੀਮੋ, ਸਾਰੇ ਐਮਐਲਏ ਸਾਹਿਬਾਨ, ਅਸੀਂ ਹਿੱਕ ਤਾਣ ਕੇ ਖੜਾਂਗੇ ਜਿੱਥੇ ਕਿਤੇ ਦੇਸ਼ ਦੀ ਗੱਲ ਆ।
ਸਰ, ਮੌਕ ਡਰਿਲ ਦੀ ਲੋੜ ਸੀ ਵੈਸੇ?
ਦੇਖੋ, ਇਹ ਫੌਜ ਦਾ, ਮੈਂ ਇਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਜਿਵੇਂ ਦੱਸਿਆ, ਫੌਜ ਦਾ ਕੋਈ ਹਿੱਸਾ ਹੋ ਸਕਦਾ, ਉਹ ਫੌਜੀਆਂ ਦੀ ਗੱਲ ਦੇ ਵਿੱਚ ਫੌਜ ਹੀ ਜਵਾਬ ਦੇ ਸਕਦੀ ਆ, ਕਿਉਂਕਿ ਉਹਨਾਂ ਨੇ ਜਾਨ ਤਲੀ ਤੇ ਰੱਖੀ ਹੋਈ ਆ। ਉਹ ਸਾਡੀ ਰਾਖੀ ਕਰਦੇ ਆ, ਅਸੀਂ ਸੁੱਤੇ ਪਏ ਹੁੰਦੇ ਆ, ਉਹ ਬਾਰਡਰਾਂ ਤੇ ਖੜੇ ਹੁੰਦੇ ਆ। ਅਸੀਂ ਤਾਂ ਉਹਦੇ ਨਾਲ ਆ, 24 ਘੰਟੇ ਫੌਜ ਦੇ ਜਰਨੈਲ ਦੇ ਨਾਲ ਆ। ਚਾਰੇ ਜਿਹੜੀਆਂ ਸਾਡੀਆਂ ਫੌਜਾਂ ਨੇ, ਅਸੀਂ 24 ਘੰਟੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਤੇ ਆਪਣੇ ਪੰਜਾਬ ਔਰ ਆਪਣੇ ਭਾਰਤ, ਆਪਣੀ ਭਾਰਤ ਮਾਂ ਦੀ ਧਰਤੀ ਦੀ ਰੱਖਿਆ ਕਰਨ ਲਈ ਜੇ ਕਿਤੇ ਸਾਨੂੰ ਵੀ ਆਪਣੇ ਆਪ ਨੂੰ ਬਲੀਦਾਨ ਦੇਣਾ ਪਵੇ ਤਾਂ ਇੱਕ ਮਿੰਟ ਲਾਵਾਂਗੇ। ਪਰ ਸਾਡੇ ਗਵਾਂਢੀ ਮੁਲਕ ਨੂੰ ਅੱਜ ਦਾ ਨਹੀਂ, ਇਹ 70 ਸਾਲ ਦਾ, ਜਦੋਂ ਦਾ ਸੰਨ 47 ਦਾ, ਉਦੋਂ ਦਾ ਰੋਗ ਲੱਗਿਆ ਹੋਇਆ। ਇਹ ਰੋਗ ਦਾ ਇਲਾਜ ਇੱਕੋ ਹੀ ਆ, ਇਹਨਾਂ ਨੂੰ ਜਿੰਨੀ ਦੇਰ ਨੱਥ ਨਹੀਂ ਪਾਈ ਜਾਂਦੀ ਇਹ ਹਟਦੇ ਨਹੀਂਗੇ। ਇਹਨਾਂ ਨੂੰ ਪਤਾ ਨਹੀਂਗਾ ਵੀ। ਦੇਖੋ, ਸੂਪੜਾ ਸਾਹਿਬ ਆਪੇ ਹੀ ਅੱਕਿਆ ਬੰਦਾ ਕੀ ਕਰਦਾ ਹੁੰਦਾ, ਜਦੋਂ ਅੱਕ ਜਾਂਦਾ ਬੰਦਾ ਉਦੋਂ ਕੀ ਕਰਦਾ ਹੁੰਦਾ? ਹਰ ਰੋਜ਼ ਤਾਂ ਸਾਡੇ ਜਵਾਨ, ਸਾਡੇ ਭਰਾ ਝੰਡੇ ਤਿਰੰਗੇ 'ਚ ਲਿਪਟ ਕੇ ਆਉਂਦੇ ਆ, ਸਾਡੇ ਨਾਗਰਿਕ ਆਮ ਘੁੰਮਣ ਗਏ ਆਪਣੇ ਬੱਚਿਆਂ ਦੇ ਨਾਲ। ਸਾਡੀਆਂ ਅਜੇ ਭੈਣਾਂ ਦਾ, ਕਈਆਂ ਦਾ, ਬੱਚੀਆਂ ਦਾ, ਸਾਡੀਆਂ ਦਾ 6-6 ਦਿਨ ਹੋਏ ਸੀ ਵਿਆਹ ਨੂੰ। ਇਹ ਕਿਹੜਾ ਧਰਮ ਕਹਿੰਦਾ, ਇਹ ਕਿਹੜੇ ਧਰਮ ਦੇ ਲੋਕ ਨੇ ਇਹ ਜਿਹੜੇ ਲੋਕ ਐਸਾ ਐਡਾ ਵੱਡਾ ਪਾਪ ਰਾਖਸ਼ ਬੁੱਧੀ ਨਾਲ ਕਰਦੇ ਆ? ਪਰ ਇਹਨਾਂ ਲੋਕਾਂ ਨੂੰ ਧਰਤੀ ਤੇ ਜਗ੍ਹਾ ਨਾ ਪਰਮਾਤਮਾ ਨੇ ਦੇਣੀ ਆ, ਨਾ ਅਸੀਂ ਦੇਣੀ ਆ। ਪਰ ਇਹਨਾਂ ਦਾ ਹੁਣ ਐਂਡ ਆ ਇਸ ਕੰਮ ਦਾ। ਜਦੋਂ ਐਡੀਆਂ ਛੋਟੀ ਛੋਟੀਆਂ ਬੱਚੀਆਂ ਸਾਡੀਆਂ ਉੱਥੋਂ ਰੋਂਦੀਆਂ ਆਉਂਦੀਆਂ ਨੇ, ਤਾਂ ਜੇ ਉਹ ਤਿਰੰਗੇ 'ਚ ਲਿਪਟ ਕੇ ਆਏ ਆ ਨਾ ਉੱਥੋਂ, ਤਾਂ ਇਹਨਾਂ ਦਾ ਵੀ ਕਫਨ ਤਿਆਰ ਹੀ ਆ ਹੁਣ।
ਦੇਖੋ, ਮੇਰੀ ਗੱਲ ਸੁਣੋ, ਕੁਝ ਦਿਨ ਪਹਿਲਾਂ ਇੱਕ ਬਹੁਤ ਵੱਡੀ ਘਟਨਾ ਘਟੀ ਔਰ ਸਾਰਿਆਂ ਨੇ ਉਸ ਦਾ ਅਫਸੋਸ ਵੀ ਜ਼ਾਹਿਰ ਕੀਤਾ ਔਰ ਵੱਖ-ਵੱਖ ਤਰੀਕੇ ਦੇ ਨਾਲ ਉਸ ਪਰਿਵਾਰ ਨਾਲ ਹਮਦਰਦੀ ਵੀ ਕੀਤੀ, ਕਿਉਂਕਿ ਬਹੁਤ ਵੱਡੀ ਮੰਦਭਾਗੀ ਘਟਨਾ ਸੀਗੀ ਜੋ ਸ਼੍ਰੀਨਗਰ ਦੇ ਪਹਿਲਗਾਮ 'ਚ ਹੋਈ। ਔਰ ਤਕਰੀਬਨ ਸਾਡੇ ਹਿੰਦੁਸਤਾਨ ਦੇ ਸੀਐਮ, ਪ੍ਰਾਈਮ ਮਿਨਿਸਟਰ ਸਾਹਿਬ ਡੇਲੀ ਮੀਟਿੰਗਾਂ ਹੀ ਕਰ ਰਹੇ ਨੇ। ਡੇਲੀ ਮੀਟਿੰਗਾਂ ਆਪਾਂ ਦੇਖਦੇ ਹੀ ਹਾਂ, ਰੋਜ਼ ਮੀਟਿੰਗ ਹੋ ਰਹੀ ਹੈ, ਕਦੀ ਹੋਮ ਮਿਨਿਸਟਰ ਮੀਟਿੰਗ ਕਰ ਰਹੇ ਨੇ, ਕਦੀ ਰੱਖਿਆ ਮੰਤਰੀ ਮੀਟਿੰਗ ਕਰ ਰਹੇ ਨੇ, ਰੋਜ਼ ਮੀਟਿੰਗਾਂ ਹੀ ਹੋ ਰਹੀਆਂ, ਪਰ ਰਿਜ਼ਲਟ ਤਾਂ ਦੇ ਕੇ ਨਹੀਂ ਰਹੇ। ਪਰ ਕਿਤੇ ਨਾ ਕਿਤੇ ਉਹ ਪਰਿਵਾਰ ਜਿਹੜੇ ਜਿਨ੍ਹਾਂ ਦਾ ਘਰ ਦਾ ਜੀ ਚਲਾ ਗਿਆ, ਜਿਨ੍ਹਾਂ ਦੇ ਪਰਿਵਾਰ ਦੇ ਜੀ ਜੀ ਚਲੇ ਗਏ, ਮਤਲਬ ਜੀ ਤਾਂ ਨਹੀਂ, ਜੀ ਚਲੇ ਗਏ, ਉਹ ਪਰਿਵਾਰਾਂ ਦਾ ਹਾਲ ਪੁੱਛੋ। ਇਹ ਤਾਂ ਸਾਨੂੰ ਜਦ ਤੱਕ ਤਾਂ ਇਹ ਸੋਚੀ ਜਾਂਦੇ ਹਾਂ, ਹੁਣ ਤੱਕ ਤਾਂ ਆਪਾਂ ਨੂੰ ਕਿਤੇ ਇਹਦਾ ਰਿਜ਼ਲਟ ਲੈ ਲੈਣਾ ਚਾਹੀਦਾ ਸੀ। ਔਰ ਮੈਂ ਆਸ ਕਰਦਾ ਕਿ ਰਿਜ਼ਲਟ ਇਹਦਾ ਆਉਣਾ ਚਾਹੀਦਾ। ਔਰ ਪੰਜਾਬ ਤਾਂ ਅੱਗੇ ਹੀ ਹਿੰਦੁਸਤਾਨ ਦੀ ਰਹਿਨਮਾਈ ਕਰਦਾ। ਜਦੋਂ ਵੀ ਬਾਰਡਰ ਤੇ ਕੋਈ ਯੁੱਧ ਹੋਇਆ ਜਾਂ ਗੱਲਬਾਤ ਹੋਈ ਹੈ, ਪੰਜਾਬੀਆਂ ਨੇ ਸੀਨਾ ਤਾਣਿਆ। ਜੇ ਆਪਾਂ ਪਿਛਲੀ ਪਿਛੋਕੜ ਨਿਗਾਹ ਮਾਰ ਲਈਏ, ਚਾਹੇ 47 ਦੇ ਯੁੱਗ ਜਾਂ 71 ਦਾ ਯੁੱਧ ਹੋਇਆ, ਉਹਦੇ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ, 90% ਪੰਜਾਬੀਆਂ ਦਾ ਯੋਗਦਾਨ ਰਿਹਾ। ਪੰਜਾਬੀ ਤਾਂ ਕਿਸੇ ਪਾਸੇ ਹਟਦੇ ਪਿੱਛੇ ਹਟਦੇ ਨਹੀਂ। ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ ਆਰਮੀ ਦਾ ਜੋ ਆਪਰੇਸ਼ਨ ਹੈ, ਉਹਦੇ ਵਿੱਚ ਨਾ ਤਾਂ ਤੁਸੀਂ ਕੁਝ ਜ਼ਿਆਦਾ ਦੱਸ ਸਕਦੇ ਹੋ, ਨਾ ਮੈਂ ਕੁਝ ਦੱਸ ਸਕਦਾ, ਕਿਉਂਕਿ ਹਰ ਦੇਸ਼ ਦੀ ਆਪਣੀ ਸੀਕ੍ਰੇਸੀ ਹੁੰਦੀ ਹੈ। ਪਰ ਮੈਂ ਇਹ ਤਾਂ ਕਹਾਂਗਾ ਕਿ ਕਿਤੇ ਨਾ ਕਿਤੇ ਕੋਈ ਰਿਜ਼ਲਟ ਆਉਣਾ ਚਾਹੀਦਾ। ਪੰਜਾਬ ਦੇ ਅੱਗੇ ਤਾਂ ਜਿਵੇਂ ਕਹਿੰਦੇ ਆ ਵੀ ਪਾਕਿਸਤਾਨ ਤਾਂ ਲੰਬੀ ਚੌੜੀ ਗੱਲਬਾਤ ਵੀ ਹੈ ਨਹੀਂ। ਅੱਜ ਇਸ ਦੇਸ਼ ਕੋਲੇ ਵਾਲ-ਵਾਲ ਕਰਜ਼ਾਈ ਹੈ ਤੇ ਅੱਜ ਉਸ ਹਿੰਦੁਸਤਾਨ ਲੜਾਈ ਲੈਣ ਦੀ ਗੱਲ ਕਰੇਗਾ ਤੇ ਮੂੰਹ ਦਿਖਾਏਗਾ, ਪਰ ਰਿਜ਼ਲਟ ਮਾੜਾ ਹੋਏਗਾ।
ਪਰ ਬੱਗਾ ਜੀ, ਇਸ ਚੀਜ਼ ਦਾ ਸਭ ਤੋਂ ਜ਼ਿਆਦਾ ਇੰਪੈਕਟ ਕੀ ਪੰਜਾਬ ਨੂੰ ਝੇਲਣਾ ਪਊਗਾ? ਕਿਉਂਕਿ ਇਕਨੋਮੀ
ਬਿਲਕੁਲ, ਅੱਗੇ ਹੀ ਪੰਜਾਬ, ਮੈਂ ਤੁਹਾਨੂੰ ਦੱਸਿਆ ਨਾ, ਅੱਗੇ ਹੀ ਪੰਜਾਬ ਹਰ ਲੜਾਈ ਦੇ ਵਿੱਚ ਪੰਜਾਬ ਨੇ ਅੱਗੇ ਹੋ ਕੇ ਜਿੱਥੇ ਸੰਤਾਪ ਝੇਲਿਆ। ਜੇ ਕੋਈ ਵੀ ਦਿੱਕਤ ਆਉਂਦੀ ਹੈ, ਪੰਜਾਬ ਅਗਾਂਹ ਵਧੂ। ਪੰਜਾਬ ਹੈ, ਕਿਉਂਕਿ ਪੰਜਾਬ ਨੇ ਹਿੰਦੁਸਤਾਨ ਦਾ ਢਿੱਡ ਭਰਿਆ। ਉਦੋਂ ਵੀ ਜਦੋਂ ਹਰਿਆਲੀ ਕ੍ਰਾਂਤੀ ਲਿਆਂਦੀ ਸੀ, ਤਾਂ ਵੀ ਪੰਜਾਬ ਸੀਗਾ। ਮੈਂ ਤਾਂ ਕਹਿੰਦਾ ਹਰ ਪੱਖੋਂ ਪੰਜਾਬ ਹੈ। ਬਾਰਡਰ ਤਾਂ ਜ਼ਰੂਰ ਗੁਜਰਾਤ ਦਾ ਵੀ ਲੱਗਦਾ, ਰਾਜਸਥਾਨ ਵੀ ਲੱਗਦਾ, ਪੰਜਾਬ ਦਾ ਸਭ ਤੋਂ ਵੱਡਾ ਬਾਰਡਰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ 26 ਬੰਦੇ ਬੇਗੁਨਾਹ ਲੋਕਾਂ ਦਾ ਖੂਨ ਡੋਲ੍ਹਿਆ ਗਿਆ, ਉਹਨੇ ਬਹੁਤ ਵੱਡਾ ਜ਼ਿਆਦਤੀ ਕੀਤੀ ਹੈ ਮਨੁੱਖਤਾ ਤੇ। ਇਸ ਹਾਲਤ ਵਿੱਚ ਇਹ ਮਜਬੂਰੀ ਵੀ ਹੈ ਤੇ ਜ਼ਰੂਰੀ ਵੀ ਹੈ ਕਿ ਸਰਕਾਰ ਉਹ ਲੋਕਾਂ ਨੂੰ ਜਿਨ੍ਹਾਂ ਨੇ ਬੇਗੁਨਾਹ ਦਾ ਖੂਨ ਡੋਲ੍ਹਿਆ, ਉਹਨਾਂ ਨੂੰ ਸਬਕ ਸਿਖਾਵੇ। ਉਸ ਸਬਕ ਸਿਖਾਉਣ ਦੇ ਸਬੰਧ ਵਿੱਚ ਸਰਕਾਰ ਹਿੰਦੁਸਤਾਨ ਦੀ ਕੀ ਫੈਸਲਾ ਕਰਦੀ ਹੈ, ਸਿਲੈਕਟਿਵ ਜੰਗ ਕਰਦੀ ਹੈ, ਸਰਜੀਕਲ ਸਟ੍ਰਾਈਕ ਕਰਦੀ ਹੈ। ਜਿਵੇਂ ਇਕਨੋਮਿਕਲੀ ਆਲਰੇਡੀ ਉਹਨਾਂ ਤੇ ਅਸੀਂ ਬਹੁਤ ਵੱਡਾ ਕਰਤਾ ਹੈਗਾ ਤੁਹਾਡਾ ਐਕਸ਼ਨ ਪਾਣੀ ਵਾਲਾ, ਹੈਂਜੀ। ਇਹ ਸਾਰੇ ਤੋਂ ਬਾਅਦ ਜੇ ਜੰਗ ਲੱਗਦੀ ਹੈ, ਪਾਕਿਸਤਾਨ ਦਾ ਤਾਂ ਨੁਕਸਾਨ ਹੋਣਾ ਹੀ ਹੋਣਾ, ਉਹਨਾਂ ਦੇ ਪੱਲੇ ਵੀ ਕੁਛ ਨਹੀਂ ਗਿਆ। ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਪੰਜਾਬ ਹੈ ਸਫਰਰ ਹੋਊਗਾ, ਕਿਉਂਕਿ ਪੰਜਾਬ ਦੇ ਬਾਰਡਰ ਰਾਹੀਂ ਦੇਖੋ ਤੁਸੀਂ ਪਹਿਲਾਂ ਹੀ ਹੁਣ ਵਪਾਰ ਬੰਦ ਹੋਇਆ।
ਟ੍ਰੇਡ ਬੰਦ ਕਰਤੀ ਪਾਕਿਸਤਾਨ ਨਾਲ। ਤਕਰੀਬਨ 500 ਤੋਂ ਵੱਧ ਟਰੱਕ ਸੀਗਾ ਜਿਹੜਾ ਡੇਲੀ ਅਪ ਐਂਡ ਡਾਊਨ ਕਰਦਾ ਸੀਗਾ ਉੱਥੋਂ, ਜਿਹੜਾ ਮਾਲ ਪਾਕਿਸਤਾਨ ਤੋਂ ਆਉਂਦਾ ਸੀ, ਉਹ ਬਿਲਕੁਲ ਵਿਹਲੇ ਹੋ ਗਏ। ਉਸ ਤੋਂ ਬਾਅਦ ਲੇਬਰ ਵਿਹਲੀ ਹੋ ਗਈ। 50,000 ਤੋਂ ਲੈ ਕੇ ਲੱਖ ਤੱਕ ਬੰਦਾ ਜਿਨ੍ਹਾਂ ਨੂੰ ਰੁਜ਼ਗਾਰ ਸੀ, ਡੇਲੀ ਉੱਥੋਂ ਕਮਾਉਂਦੇ ਸੀ, ਉਹ ਵਿਹਲੇ ਹੋ ਗਏ। ਉਹਨਾਂ ਦੀ ਇੱਕ ਮੂਰਖਤਾ ਹੀ ਕਰਕੇ ਜਿਹੜੀ ਉਹਨਾਂ ਨੇ ਬੇਗੁਨਾਹ ਲੋਕ ਮਾਰੇ ਤੇ ਸਰਕਾਰ ਨੂੰ ਫੈਸਲਾ।